ਟਰੰਪ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਦੀ ਯਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੋਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਬਾਈ?
ਦਰਸ਼ਨ ਸਿੰਘ ਗੁਰਨੇ ਕਲਾਂ। ਅਸੀਂ ਭਾਰਤੀ ਕਿਸਾਨ ਯੂਨੀਅਨ ਦਾ ਡਕੌਂਦਾ ਵੱਲੋਂ ਜੋ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਹੋਇਆ ਮੋਦੀ ਤੇ ਟਰੰਪ ਦੀਆਂ ਅਰਥੀਆਂ ਸਾੜਨ ਦਾ, ਜਿਹੜਾ ਇਹ ਟਰੰਪ ਹੈ, ਇਹ ਸਾਰੀ ਦੁਨੀਆ ਦੇ ਵਿੱਚ ਸਾਰੀ ਦੁਨੀਆ ਦੇ ਵਪਾਰ ਨੂੰ ਖਤਮ ਕਰਨਾ ਚਾਹੁੰਦਾ ਹੈ। ਆਪਣੀ ਪੁੱਗਤ ਵਾਲਾ ਇਹ ਜਿਹੜਾ ਦਾਬੇ ਵਾਲਾ ਆਪਦਾ ਰਾਜ ਕਰ ਕਾਇਮ ਕਰਨਾ ਚਾਹੁੰਦਾ ਹੈ। ਹਰੇਕ ਦੇਸ਼ ਦੇ ਉੱਤੇ ਦਾਬਾ ਪਾ ਕੇ, ਟੈਕਸ ਲਾ ਕੇ ਜਿਹੜੀਆਂ ਆਪ- ਉਹਨਾਂ ਦੀਆਂ ਵਸਤੂਆਂ ਨੇ ਉਹ ਆਪਣੇ ਦੇਸ਼ਾਂ ਦੇ ਵਿੱਚ ਵੇਚਣੀਆਂ ਚਾਹੁੰਦਾ ਹੈ। ਜੇਕਰ ਉਹ ਇਸ ਵਿੱਚ ਕਾਮਯਾਬ ਹੁੰਦਾ, ਜਿਵੇਂ ਆਪਣਾ ਡੈਰੀ ਧੰਦਾ ਹੋ ਗਿਆ, ਖੇਤੀਬਾੜੀ ਹੋ ਗਈ ਜਾਂ ਜਿੰਨਾ ਵੀ ਵਪਾਰ ਹੋ ਗਿਆ, ਤਾਂ ਫਿਰ ਇਹ ਆਪਣਾ ਬਹੁਤ ਵੱਡਾ ਨੁਕਸਾਨ ਹੋ ਜਾਣਾ। ਜਿਵੇਂ ਹੁਣ ਆਪਣੇ ਕਿੰਨੇ ਦੁਕਾਨਦਾਰ ਨੇ ਜਿਹੜੇ ਇਸ ਧੰਦੇ ਤੋਂ ਆਪਣਾ ਰੁਜ਼ਗਾਰ ਚਲਾ ਰਹੇ ਨੇ, ਜਦੋਂ ਫਿਰ ਇਹ ਸਾਰਾ ਮਾਲ ਉਹਨਾਂ ਦਾ ਆ ਗਿਆ, ਆਪਣੇ ਦੇਸ਼ ਦੇ ਜਿਹੜੇ ਆਰਥਿਕ ਵਿਕਾਸ ਆ ਉਹ ਰੁਕ ਜਾਵੇਗਾ। ਇਸ ਕਰਕੇ ਅਸੀਂ ਅੱਜ ਮੋਦੀ ਤੇ ਟਰੰਪ ਦੀਆਂ ਅਰਥੀਆਂ ਸਾੜ ਰਹੇ ਹਾਂ।
ਦੁੱਧ ਦਾ ਸਮਝੌਤਾ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਇਹ ਅੱਜ ਸਾਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਦੀ ਤੇ ਟਰੰਪ ਦੀਆਂ ਅਰਥੀਆਂ ਸਾੜੀਆਂ ਜਾ ਰਹੀਆਂ ਨੇ। ਉਹ ਅਰਥੀਆਂ ਇਸ ਲਈ ਸਾੜ ਸਾੜੀਆਂ ਜਾ ਰਹੀਆਂ ਨੇ ਕਿ ਟਰੰਪ ਸਾਰੀ ਦੁਨੀਆ ਤੇ ਥਾਣੇਦਾਰੀ ਕਰ ਰਿਹਾ ਹੈ, ਮੋਦੀ ਉਹਦਾ ਯਾਰ ਹੈ। ਮੋਦੀ ਸਾਡੀ ਖੇਤੀ ਨੀਤੀ ਨੂੰ ਆਪਦੇ ਕੰਟਰੋਲ 'ਚ ਕਰ ਰਿਹਾ ਹੈ ਔਰ ਜਿਹੜਾ ਦੁੱਧ ਦੀ ਨੀਤੀ ਨੂੰ ਵੀ ਆਪਦੇ ਕੰਟਰੋਲ 'ਚ ਕਰ ਰਿਹਾ ਹੈ। ਅਗਰ ਜੇ ਦੁੱਧ ਤੇ ਖੇਤੀ ਦੀ ਨੀਤੀ ਅਮਰੀਕਾ ਦੇ ਕੰਟਰੋਲ 'ਚ ਚਲੀ ਗਈ ਤਾਂ ਸਾਡੇ ਦੇਸ਼ ਦਾ ਮਜ਼ਦੂਰ, ਕਿਸਾਨ, ਦੁਕਾਨਦਾਰ ਸਾਰਾ ਤਬਾਹ ਹੋ ਜਾਏਗਾ। ਸਾਰੀ ਸਾਡੀ ਕਾਰਪੋਰੇਟ ਘਰਾਣੇ ਲੁੱਟ ਕਰਕੇ ਲੈ ਜਾਣਗੇ। ਬੇਸ਼ੱਕ ਨਰਿੰਦਰ ਮੋਦੀ ਕੁਝ ਗੱਲ ਪਿੱਛੇ ਹੁਣ ਇਸ ਟਾਈਮ ਕੁਝ ਉਹ ਅਮਰੀਕਾ ਦੇ ਖਿਲਾਫ ਬੋਲਿਆ ਹੈ, ਪਰ ਉਹ ਖਿਲਾਫ ਨਹੀਂ ਬੋਲਿਆ, ਸਾਨੂੰ ਪਤਾ ਇਸ ਗੱਲ ਦਾ। ਇੱਕ ਗੱਲ ਤਾਂ ਨਰਿੰਦਰ ਮੋਦੀ ਇਸ ਗੱਲ ਤੋਂ ਡਰਦਾ ਹੈ ਕਿ ਪਹਿਲਾਂ ਬਹੁਤ ਵੱਡਾ ਅੰਦੋਲਨ ਚੱਲ ਗਿਆ ਸੀ ਬਿੱਲਾਂ ਤੇ, ਉਹ ਵਾਪਸ ਲੈਣਾ ਪਿਆ ਉਹਨੂੰ, ਵੀ ਹੁਣ ਇਸ ਨਾਂ ਤੇ ਕਿਤੇ ਹਿੰਦੁਸਤਾਨ ਪੱਧਰ ਦਾ ਹੋਰ ਵੱਡਾ ਕੋਈ ਅੰਦੋਲਨ ਨਾ ਛਿੜ ਜੇ। ਦੂਜਾ ਇਹ ਕਿ ਉਹ ਅਮਰੀਕਾ ਨਾਲ ਯਾਰੀ ਨਹੀਂ ਛੱਡਣੀ ਚਾਹੁੰਦਾ।
ਮੈਂ ਭਜਨ ਸਿੰਘ, ਜ਼ਿਲ੍ਹਾ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਜੋ ਭਾਰਤ ਤੇ ਅਮਰੀਕਾ ਸਰਕਾਰ ਵੱਲੋਂ ਵਪਾਰਕ ਸਮਝੌਤਾ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ, ਜਿਹਦੇ ਬਾਰੇ ਲਗਾਤਾਰ ਉਹਨਾਂ ਦੇ ਸੰਬੰਧਿਤ ਅਫਸਰਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਇਸ ਸਮਝੌਤੇ ਨੂੰ ਲੋਕ ਵਿਰੋਧੀ ਸਮਝਦੇ ਹੋਏ, ਕਿਉਂਕਿ ਇਹ ਸਮਝੌਤਾ ਹੋਣ ਦੇ ਨਾਲ ਬਾਹਰਲਾ ਜੋ ਖੁਰਾਕੀ ਵਸਤੂਆਂ ਹੈ, ਉਹ ਇੱਥੇ ਆਉਣਗੀਆਂ, ਜਿਹਦੇ ਨਾਲ ਮਛੇਰਿਆਂ, ਦੋਧੀਆਂ ਤੇ ਦੁੱਧ ਉਤਪਾਦਕਾਂ ਦਾ ਤੇ ਬਾਕੀ ਹੋਰ ਨਿੱਕੇ ਮੋਟੇ ਧੰਦੇ ਕਰਨ ਵਾਲਿਆਂ ਦਾ ਸਾਰਿਆਂ ਦਾ ਕਾਰੋਬਾਰ ਠੱਪ ਹੋ ਜਾਊਗਾ। ਇਸ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਦੇ ਦਿਨ ਇਸ ਐਫ ਟੀ ਏ, ਜਿਹਨੂੰ ਇਹ ਮੁਕਤ ਵਪਾਰ ਸਮਝੌਤਾ ਕਹਿੰਦੇ ਨੇ, ਉਹਦੇ ਖਿਲਾਫ ਮੋਦੀ ਤੇ ਟਰੰਪ ਦੀਆਂ ਅਰਥੀਆਂ ਸਾੜ ਰਹੇ ਹਾਂ।